ਤਾਂ ਨਾਭਾ ਦੇ ਵਿੱਚ ਉਸ ਵੇਲੇ ਵੱਡਾ ਹੰਗਾਮਾ ਹੋ ਗਿਆ ਜਦ ਤੇਜ਼ ਰਫ਼ਤਾਰ ਗੱਡੀ ਦੇ ਵੱਲੋਂ ਇੱਕ ਮੋਟਰਸਾਈਕਲ ਸਵਾਰ ਨੂੰ ਟੱਕਰ ਮਾਰ ਦਿੱਤੀ ਗਈ। ਸ਼ੋਰ ਸ਼ਰਾਬੇ ਦੀ ਆਵਾਜ਼ ਆਉਣ ਤੇ ਲੋਕ ਘਰਾਂ ਤੋਂ ਬਾਹਰ ਨਿਕਲ ਆਏ। ਬਾਹਰ ਨਿਕਲ ਕੇ ਦੇਖਿਆ ਤਾਂ ਕਾਫੀ ਭੀੜ ਲੋਕਾਂ ਦੀ ਇਕੱਠੀ ਹੋ ਗਈ। ਸਥਾਨਕ ਲੋਕਾਂ ਨੇ ਦੱਸਿਆ ਕਿ ਇਸ ਹਾਦਸੇ ਦੀਆਂ ਤਸਵੀਰਾਂ ਕੋਲ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋਈਆਂ ਨੇ ਤੇ ਵੱਡਾ ਭਿਆਨਕ ਹਾਦਸਾ ਜਿਹੜਾ ਹੈ ਨਾਭਾ ਵਿਖੇ ਉਹ ਦੇਖਣ ਨੂੰ ਮਿਲਿਆ।
ਸਾਹਮਣੇ ਆਪਣਾ ਘਰ ਹੈ, ਇੱਕੋਦਮ ਖੜਕਾ ਪਤਾ ਲੱਗਦਾ ਵੀ ਐਕਸੀਡੈਂਟ ਦਾ ਖੜਕਾ ਹੈ। ਮੈਂ ਇੱਕੋਦਮ ਭੱਜ ਕੇ ਬਾਹਰ ਆਇਆ। ਜਦੋਂ ਭੱਜ ਗਿਆ, ਕੁਝ ਲੇਡੀਜ਼ ਬੋਲ ਰਹੀਆਂ ਸੀ ਵੀ ਅਸੀਂ ਮਸਾਂ ਬਚੇ ਹਾਂ। ਇੱਕ ਕੋਈ ਪੰਚ ਗੱਡੀ ਕਹਿ ਰਹੇ ਸੀਗੇ ਵੀ ਇੰਨੀ ਤੇਜ਼ ਨਿਕਲੀ ਹੈ, ਉਹ ਵੀ ਲੇਡੀਜ਼ ਮਸਾਂ ਬਚੀਆਂ। ਇੱਕ ਮੋਟਰਸਾਈਕਲ ਸਟੱਕ ਕੀਤਾ ਉਹਨੇ ਬਹੁਤ ਜ਼ਿਆਦਾ ਔਰ ਉਹਦੀ ਹਾਲਤ ਬਹੁਤ ਜ਼ਿਆਦਾ ਸੀਰੀਅਸ ਹੈ, ਕਾਫੀ ਸੱਟਾਂ ਲੱਗੀਆਂ ਨੇ। ਮੋਟਰਸਾਈਕਲ ਸਾਰਾ ਭੰਨਿਆ ਗਿਆ, ਤੁਸੀਂ ਉਹਦਾ ਆਹ ਸਾਰਾ ਦੇਖ ਸਕਦੇ ਹੋ ਸਮਾਨ ਇੱਥੇ ਪਿਆ ਮੋਟਰਸਾਈਕਲ ਦਾ। ਉਹਦੇ ਯਾਰ ਦੋ ਖਿੱਚ ਧੂ ਕੇ ਇੱਧਰ ਕਿਤੇ ਉਹਨਾਂ ਨੇ ਮੋਟਰਸਾਈਕਲ ਉਹਦਾ ਲਾਇਆ। ਤੇ ਇੰਨੀ ਸਪੀਡ ਤੇਜ਼ ਹੋਣ ਦੇ ਸਾਡੇ ਸਮਝ ਤੋਂ ਬਾਹਰ ਹੈ ਵੀ ਕੈਮਰੇ ਲੱਗੇ ਨੇ, ਪੁਲਿਸ ਵਾਲਿਆਂ ਨੇ ਲਾਏ ਨੇ ਕੈਮਰੇ, ਪਤਾ ਨਹੀਂ ਕਿ ਕੈਮਰੇ ਵਰਕ ਕਰਦੇ ਨਹੀਂ ਕਰਦੇ। ਜੇ ਵਰਕ ਕਰਦੇ ਨੇ ਤਾਂ ਬਹੁਤ ਜਲਦੀ ਬੰਦਾ ਉਹ ਸ਼ਾਰਟ ਹੋਣਾ ਹੋਣਾ ਚਾਹੀਦਾ। ਸਪੀਡ ਬ੍ਰੇਕਰ ਜ਼ਰੂਰੀ ਨੇ।
ਕੀ ਅ, ਲੱਗ ਰਿਹਾ ਜੀ ਅ, ਆਪਣਾ ਇਹ ਮਹਿਸ ਗੇਟ ਚੌਂਕ ਹੈਗਾ, ਇਹ ਚੌਂਕ ਦੇ ਵਿੱਚ ਜ਼ਿਆਦਾ ਟ੍ਰੈਫਿਕ ਰਹਿੰਦੀ ਹੈਗੀ ਹੈ, ਇਹਦਾ ਮੁੱਖ ਕਾਰਨ ਕੀ ਹੈਗਾ ਜੀ?
ਇਹ ਤਾਂ ਮੁੱਖ ਕਾਰਨ ਮੇਨ ਸ਼ਹਿਰ ਦਾ ਚੌਂਕ ਹੈ ਜੀ, ਉਸ ਤਰਫੇ ਦੇ ਕਤਵਾਲੀ ਆ ਜਾਂਦੀ ਹੈ, ਇਸ ਤਰਫੇ ਦੇ ਸਦਰ ਥਾਣਾ ਆ ਜਾਂਦਾ ਹੈ। ਮੇਨ ਸ਼ਹਿਰ ਦਾ ਚੌਂਕ ਕਤਵਾਲੀ ਹੈ। ਅਸੀਂ ਵੀ ਸਿਨੇਮਾ ਰੋਡ ਤੇ ਮੰਗ ਕਰ ਰਹੇ ਕਿ ਇੰਨੀ ਕੁ ਤੇਜ਼ ਗੱਡੀਆਂ ਚੱਲਦੀਆਂ ਨੇ ਜਦੋਂ ਕੋਈ ਜੈੜ ਜੈੜ ਕਰਦੀਆਂ, ਅਸੀਂ ਬਥੇਰਾ ਕਹਿੰਦੇ ਹਾਂ ਵੀ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਕਮੇਟੀ ਨਾਲ ਗੱਲ ਕਰ ਵੀ ਇੱਥੇ ਸਪੀਡ ਬ੍ਰੇਕਰ ਬਣਾਏ ਜਾਣ ਤਾਂ ਜੋ ਸਪੀਡ ਨੂੰ ਠੱਲ ਪਵੇ। ਅੱਜ ਇਕੱਤੀ ਕਰਕੇ ਸਮਝ ਨਹੀਂ ਆਉਂਦਾ ਵੀ ਉਹ ਵਿਚਾਰੇ ਦਾ ਘਰ ਦੇ ਲਈ ਫਰੂਟ ਲੈ ਕੇ ਚੱਲਿਆ ਸੀ, ਫਰੂਟ ਵੀ ਤੁਸੀਂ ਇੱਥੇ ਦੇਖੋ ਬੈਠ ਲਵੋਗੇ ਨਾ ਬੱਚਿਆਂ ਲਈ, ਘਰ ਦੇ ਲਈ, ਪਤਾ ਨਹੀਂ ਕਿਹਦੇ ਲਈ ਫਰੂਟ ਲੈ ਕੇ, ਸਾਰਾ ਇੱਥੇ ਖਿੰਡਿਆ ਪਿਆ ਸਾਰਾ ਕੁਝ ਹੋ ਗਿਆ।
ਕੀ ਇੱਥੇ ਰਸ਼ ਵੀ ਬਹੁਤ ਰਹਿੰਦਾ ਹੈ ਚਾਹੀ ਆਏ ਦਿਨ ਦੇਖਦੇ ਹਾਂ ਆਪਾਂ, ਇਹਦਾ ਮੁੱਖ ਕਾਰਨ ਕੀ ਹੈ ਜੀ?
ਰਸਤਾ ਰਸ਼ ਇਹ ਮੇਨ ਹੁਣ ਮਾਰਕੀਟ ਇਹ ਹੈ ਜੀ, ਖੁੱਲੀ ਮਾਰਕੀਟ ਹੈ, ਹਰ ਇੱਕ ਬੰਦਾ ਕਾਰ ਚ ਆਉਂਦਾ, ਅਗਲਾ ਕਹਿੰਦਾ ਮੈਂ ਸਮਾਨ ਇੱਥੋਂ ਲਵਾਂ, ਜੋ ਵੀ ਹੈ easy to purchase, easy to buy ਇੱਥੇ ਦਾ ਸਿਚੁਏਸ਼ਨ ਹੈ। ਅਗਲਾ ਕਹਿੰਦਾ ਕਾਰ 'ਚ ਉਤਰ ਕੇ ਸਮਾਨ ਲੈਣਾ, ਇਸ ਕਰਕੇ ਇੱਧਰ ਰਸ਼ ਜ਼ਿਆਦਾ ਹੈ।
ਕੀ ਮੰਗ ਕਰ ਰਹੇ ਹਾਂ ਆਪਾਂ ਪ੍ਰਸ਼ਾਸਨ?
ਮੰਗ ਇਹ ਹੈ ਜੀ ਇੱਥੇ ਸਪੀਡ ਬ੍ਰੇਕਰ ਬਣਾ ਜਾਣ, ਕੈਮਰੇ ਜੇ ਲੱਗੇ ਹੋਏ ਨੇ ਤਾਂ ਚਾਲੂ ਹੋਣੇ ਚਾਹੀਦੇ, ਤਾਂ ਹੁਣੇ ਪਤਾ ਲੱਗ ਜਾਏਗਾ ਕਿ ਉਹ ਐਕਸੀਡੈਂਟ ਕਿਹਨੇ ਕੀਤਾ ਹੈ। ਜੇ ਹਜੇ ਤੱਕ ਨਹੀਂ ਚਾਲੂ ਹੋਏ ਤਾਂ ਇਹ ਵੀ ਇੱਕ ਚਿੰਤਾ ਦਾ ਵਿਸ਼ਾ ਹੈ ਵੀ ਇੰਨੇ ਲੱਗੇ ਹੋਣ ਦੇ ਬਾਵਜੂਦ ਹਜੇ ਤੱਕ ਇਹ ਕੈਮਰੇ ਕਿਉਂ ਨਹੀਂ ਚਾਲੂ ਹੋਏ।